ਸਟਾਪ। ਇਹ ਵੀਡੀਓ ਤੱਕ ਪਹੁੰਚ ਗਏ ਹੋ, it means ਆਉਣ ਵਾਲੇ ਦਸ ਦਿਨਾਂ ਦੇ ਅੰਦਰ ਕੁਝ ਨਾ ਕੁਝ ਯੂਨੀਵਰਸ ਤੁਹਾਨੂੰ ਮੈਸੇਜ ਦੇਣਾ ਚਾਹੁੰਦੇ ਹਨ। ਆਉਣ ਵਾਲੇ ਦਸ ਦਿਨਾਂ ਦੇ ਅੰਦਰ ਤੁਹਾਡੇ ਕੋਲ ਕੁਝ ਐਸੀ ਚੀਜ਼ ਆ ਰਹੀ ਹੈ ਜਿਸ ਦੇ ਕਾਰਨ ਤੁਹਾਨੂੰ ਯੂਨੀਵਰਸ ਇਸ ਰੀਡਿੰਗ ਤੱਕ ਲੈ ਕੇ ਆਇਆ ਹੈ। ਇਸ ਕਰਕੇ ਇਹ ਸੁਣ ਕੇ ਜਾਓ, ਆਉਣ ਵਾਲੇ ਦਸ ਦਿਨਾਂ ਦੇ ਅੰਦਰ ਜਦੋਂ ਵੀ ਇਹ ਰੀਡਿੰਗ ਤੁਹਾਡੇ ਸਾਹਮਣੇ ਆਈ ਹੈ, ਉਸ ਤੋਂ ਨੈਕਸਟ ਦਸ ਦਿਨ ਤੁਹਾਡੇ ਕੋਲ ਕੀ ਆ ਰਿਹਾ ਹੈ, ਯੂਨੀਵਰਸ ਤੁਹਾਨੂੰ ਕੀ ਦੇ ਰਹੇ ਹਨ। ਜਲਦੀ ਤੋਂ ਸਾਡੇ ਨਾਲ ਕਨੈਕਟ ਹੋ ਜਾਓ ਦੇਖਣ ਦੇ ਲਈ ਆਉਣ ਵਾਲੇ ਦਸ ਦਿਨਾਂ ਦੇ ਅੰਦਰ ਤੁਹਾਨੂੰ ਕੀ ਮਿਲਣ ਵਾਲਾ ਹੈ। ਕਮੈਂਟ ਵਿੱਚ ਡਬਲ ਵਨ ਡਬਲ ਵਨ ਲਿਖ ਕੇ ਸਾਡੇ ਨਾਲ ਕਨੈਕਟ ਹੋ ਜਾਓ ਜੀ। ਓਕੇ, ਬੀ ਰੈਡੀ। ਅਸੀਂ ਦੇਖਣ ਵਾਲੇ ਹਾਂ ਪਰਮਾਤਮਾ, ਯੂਨੀਵਰਸ, ਵਾਹਿਗੁਰੂ, ਅੱਲਾ, ਈਸ਼ਵਰ ਤੁਹਾਨੂੰ ਆਉਣ ਵਾਲੇ ਦਸ ਦਿਨਾਂ ਵਿੱਚ ਕੀ ਦੇਣ ਵਾਲੇ ਹਨ। ਓਕੇ, ਪੋਟੈਂਸ਼ੀਅਲ। ਓਕੇ ਬਈ ਦੇਖੋ, ਜੋ ਤੁਹਾਡੇ ਅੰਦਰ ਹੈ, ਤੁਹਾਡੇ ਅੰਦਰ ਇੱਕ ਐਸਾ ਟੈਲੈਂਟ ਹੈ, ਪੋਟੈਂਸ਼ੀਅਲ ਹੈ ਤੁਹਾਡੇ ਅੰਦਰ, ਜੋ ਕਿ ਮੈਨੂੰ ਲੱਗਦਾ ਹੈ ਕਿ ਕੁਝ ਲਾਸ ਦੇ ਕਾਰਨ ਜਾਂ ਕੁਝ ਇਸ ਤਰ੍ਹਾਂ ਦੀ ਪਰੇਸ਼ਾਨੀ ਦੇ ਕਾਰਨ ਪੋਟੈਂਸ਼ੀਅਲ ਜਿਹੜਾ ਤੁਹਾਡਾ ਘੱਟ ਹੋ ਗਿਆ ਹੈ, ਉਹ ਆਉਣ ਵਾਲੇ ਦਸ ਦਿਨਾਂ ਦੇ ਅੰਦਰ ਉਹ ਵਾਪਿਸ ਆਉਣ ਵਾਲਾ ਹੈ, ਜਿਸ ਦੇ ਨਾਲ ਤੁਹਾਡੇ ਸਾਰੇ ਕੰਮ ਬਿਲਕੁਲ ਵਧੀਆ ਹੋ ਜਾਣਗੇ ਜਿਹੜੇ ਰੁਕੇ ਹੋਏ ਹਨ। ਫਰੀਡਮ, ਇਸ ਤਰ੍ਹਾਂ ਲੱਗ ਰਿਹਾ ਹੈ ਕਿ ਕੋਈ ਆਪਣੀ ਲਾਈਫ ਤੋਂ ਇੱਕਦਮ ਦੁਖੀ ਸੀ, ਪਰੇਸ਼ਾਨ ਸੀ ਤੇ ਉਹ ਚਾਹ ਰਿਹਾ ਸੀ ਕਿ ਮੈਨੂੰ ਥੋੜਾ ਜਿਹਾ ਫਰੀਡਮ ਚਾਹੀਦੀ ਹੈ, ਮੈਂ ਵੀ ਆਪਣੀ ਲਾਈਫ ਜੀਣਾ ਚਾਹੁੰਦਾ ਹਾਂ। ਤਾਂ ਉਹ ਲਾਈਫ ਤੁਸੀਂ ਜੀਓਗੇ ਆਉਣ ਵਾਲੇ ਦਸ ਦਿਨਾਂ ਤੋਂ ਬਾਅਦ। ਪਰਮਾਤਮਾ ਤੁਹਾਨੂੰ ਕੁਝ ਇਸ ਤਰ੍ਹਾਂ ਦਾ ਵਸੀਲਾ ਬਣਾਉਣਗੇ ਕਿ ਤੁਸੀਂ ਇੱਕ ਪੰਛੀ ਦੀ ਤਰ੍ਹਾਂ, ਇੱਕ ਬਰਡ ਦੀ ਤਰ੍ਹਾਂ ਆਪਣੀ ਲਾਈਫ ਜੀ ਪਾਓਗੇ, ਜੋ ਤੁਸੀਂ ਜ਼ਿੰਮੇਵਾਰੀਆਂ ਦੇ ਕਾਰਨ ਉਹ ਲਾਈਫ ਜੀ ਨਹੀਂ ਪਾ ਰਹੇ ਹੋ। ਨੈਕਸਟ ਦੇਖ ਲੈਂਦੇ ਹਾਂ, ਹੀਲਿੰਗ ਹੋ ਰਹੀ ਹੈ ਬਈ। ਜੋ ਵੀ ਇਨਸਾਨ ਸਪਿਰਚੁਅਲਿਟੀ ਨਾਲ ਬਿਲਕੁਲ ਨਹੀਂ ਜੁੜਿਆ ਸੀ ਜਾਂ ਸਪਿਰਚੁਅਲਿਟੀ ਦੇ ਤੋਂ ਤੁਸੀਂ ਥੋੜਾ ਦੂਰ ਚਲੇ ਗਏ ਸੀ ਪਰੇਸ਼ਾਨੀ ਦੇ ਕਾਰਨ, ਤੇ ਹੁਣ ਉਹ ਤੁਸੀਂ ਪਰਮਾਤਮਾ ਦੇ ਨਾਲ ਜੁੜ ਰਹੇ ਹੋ ਆਉਣ ਵਾਲੇ ਦਸ ਦਿਨਾਂ ਦੇ ਅੰਦਰ। Last but not the least, ਦੇਖਦੇ ਹਾਂ ਪਰਮਾਤਮਾ ਤੁਹਾਨੂੰ ਕੀ ਦੇ ਰਹੇ ਹਨ ਦਸ ਦਿਨਾਂ ਦੇ ਅੰਦਰ। ਹੈਪੀਨੈਸ, ਯੈਸ, ਖੁਸ਼ੀਆਂ ਆ ਰਹੀਆਂ ਹਨ, ਖੁਸ਼ੀ ਆ ਰਹੀ ਹੈ ਤੁਹਾਡੀ ਲਾਈਫ ਵਿੱਚ। ਜਨਰਲ ਰੀਡਿੰਗ ਹੈ, ਕਿਸੇ ਨੂੰ ਆਪਣਾ ਪਿਆਰ ਵਾਪਸ ਮਿਲਦਾ ਨਜ਼ਰ ਆ ਰਿਹਾ ਹੈ, ਕਈਆਂ ਨੂੰ ਪੈਸਿਆਂ ਤੋਂ ਰਿਲੇਟਡ ਗੁੱਡ ਨਿਊਜ਼ ਮਿਲਦੀ ਨਜ਼ਰ ਆ ਰਹੀ ਹੈ ਜਿਸ ਦੇ ਨਾਲ ਤੁਸੀਂ ਖੁਸ਼ ਹੋਣ ਵਾਲੇ ਹੋ, ਕਿਸੇ ਨੂੰ ਜੌਬ ਦੀ ਖੁਸ਼ੀ ਮਿਲਣ ਵਾਲੀ ਹੈ। ਖੁਸ਼ੀਆਂ ਆਪਣੇ ਆਪਣੇ ਹਿਸਾਬ ਨਾਲ ਤੁਹਾਨੂੰ ਮਿਲ ਰਹੀਆਂ ਹਨ। ਪੋਟੈਂਸ਼ੀਅਲ ਤੁਹਾਡਾ ਵਾਪਸ ਆ ਰਿਹਾ ਹੈ, ਆਜ਼ਾਦੀ ਮਿਲ ਰਹੀ ਹੈ, ਨਾਲ ਦੇ ਨਾਲ ਪਰਮਾਤਮਾ ਦੇ ਨਾਲ ਜੁੜ ਰਹੇ ਹੋ ਤਾਂ ਉਸ ਤੋਂ ਬਾਅਦ ਤੁਹਾਨੂੰ ਯੂਨੀਵਰਸ ਦੇ ਰਹੇ ਹਨ ਖੁਸ਼ੀਆਂ। ਖੁਸ਼ੀਆਂ ਨੂੰ ਕਲੇਮ ਕਰਨ ਦੇ ਲਈ ਡਬਲ ਵਨ ਡਬਲ ਵਨ ਜ਼ਰੂਰ ਲਿਖ ਕੇ ਜਾਓ ਜੀ।